ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ, ਸਵੇਰ ਦਾ ਅੱਠ ਵਜੇ ਨੇ ਤੇ ਆਪਾਂ ਬੀਜਣ ਲੱਗੇ। ਇਧਰੋਂ ਸਟਾਰਟਿੰਗ ਕਰਤੀ ਬੀਜਣ ਦੀ। ਤਵੀਆਂ ਨਾਲ ਕਿਹੜਾ ਵਾਹਣ ਬਾਹਰ ਦਿੱਤਾ ਸੀ ਆਪਾਂ ਨੇ, ਕਿਉਂ ਕਰਚੇ ਵਾਲੇ ਰਹਿ ਗਏ ਸੀ। ਦੂਜੇ ਦਿਨ ਹੀ ਕਰਚੇ ਮਚਾਤੇ, ਅੱਗ ਲਾਤੀ। ਜਿੱਦੇ ਕਰਚੇ ਵੱਢੇ ਸੀ, ਦੂਜੇ ਦਿਨ ਅੱਗ ਲਾਤੀ ਸੀ। ਤੇ ਦਵਿੰਦਰ ਬੀਜ ਰਿਹਾ ਕਣਕ। ਤੁਹਾਡੇ ਨਾਲ ਜਿੰਨਾ ਚਿਰ ਰਾਬਤਾ ਨਾ ਕਾਇਮ ਕਰੀ ਵੀ ਅਸੀਂ ਕੀ ਕੰਮ ਕਰ ਰਹੇ ਹਾਂ, ਕਣਕ ਬੀਜ ਰਿਹਾ, ਜੀਰੀ ਵੱਢ ਰਿਹਾ ਤੇ ਪਾਣੀ ਲਾ ਰਿਹਾ, ਤੁਹਾਡੇ ਨਾਲ ਦੱਸੀਏ ਸਾਡਾ ਵੀ ਜੀ ਨਹੀਂ ਲੱਗਦਾ। ਤੇ ਤੁਸੀਂ ਬਹੁਤਾ ਪਿਆਰ ਦਿੰਦੇ ਹੋ ਬਲੌਗਾਂ 'ਚ, ਬਹੁਤ ਸਤਿਕਾਰ ਦਿੰਦੇ ਹੋ, ਸਾਨੂੰ ਮਾਣ ਆ ਤੁਹਾਡੇ ਤੇ ਬਾਈ, ਸਾਡੇ ਨਾਲ ਤੁਹਾਡਾ ਇੰਨਾ ਵਧੀਆ ਰਾਬਤਾ ਕਾਇਮ ਹੈ। ਤੇ ਬੀਜ ਰਿਹਾ ਕਣਕ, ਦੇਖੋ ਟਰੈਕਟਰ ਜਮਾ ਸਿੱਧਾ ਸੱਪ ਵਾਂਗ ਖੜਾ ਹੋਇਆ ਨਾਲ ਇੰਨਾ ਭਾਰ ਧਰਿਆ ਹੋਇਆ ਮੂਹਰੇ। ਆਹ ਦੇਖੋ ਬੋਰੀਆਂ ਧਰੀਆਂ ਹੋਈਆਂ ਨੇ। ਕਿੱਲੇ ਅਸੀਂ ਪਾਉਣੇ ਸੀ ਬੀਜਣੇ ਸਾਢੇ ਪੰਜ ਵਿੱਚ ਹੀ ਸਰੋਂ। ਜੋਤ ਨੂੰ ਆਖਿਆ ਮੈਂ ਤੀਜਾ ਲੋ ਲਾ, ਤੀਜੇ ਲੋ ਚੱਲਦਾ ਹੁਣ। ਤੋਰਾ ਚੈੱਕ ਕਰੋ ਟਰੈਕਟਰ। ਜੋਤ ਨੂੰ ਆਖਿਆ ਮੈਂ ਖਿੱਚੀ ਚੱਲ ਕੰਮ, ਜਿੰਨਾ ਮੈਂ ਖਿੱਚਦਾ ਤੇ ਇੱਕ ਮਿੰਟ ਤੇ ਇੱਕ ਗੇੜਾ ਲੱਗਦਾ ਜੀ ਐ ਆਉਣ ਜਾਣ। ਤੇ ਜ਼ੋਰ ਆ ਕਣਕ ਦਾ, ਗਵਾਂਢੀ ਬੀਜੀ ਨੇ ਜ਼ੀਰੋ ਡਾਲਰ ਨਾਲ ਬੀਜ ਰਹੇ ਨੇ, ਆਪਣਾ ਜ਼ੀਰੋ ਡਾਲਰ ਹੈ ਨਹੀਂ ਦੀ ਕਰਚੇ ਦੀ, ਇਸੇ ਕਰਕੇ ਆਪਾਂ ਹੈਪੀ ਸੀਡਰ ਨਾਲ ਬੀਜਿਆ ਤੇ ਇਹਨਾਂ ਸੁਪਰ ਸੀਡਰ ਨਾਲ ਬੀਜਿਆ, ਸੌਰੀ ਕਰਚੇ ਵਾਲੇ ਸੀ। ਦੇਖੋ ਵਾਹਨ ਦੇਖੋ ਜੀ ਕਿੰਨਾ ਸੋਹਣਾ ਬੀਜਿਆ। ਇਹ ਬੀਜ ਆਪਾਂ ਸਰਤਾਜ ਬੀਜ ਰਿਹਾ ਬਾਈ, ਪਚੱਤਰ ਰੁਪਏ ਕਿਲੋ ਬੀਜ ਆਇਆ ਹੈ, ਪਚੱਤਰ ਰੁਪਏ ਕਿਲੋ। ਦੇਖ ਸਕਦੇ ਤੁਸੀਂ ਇੰਨਾ ਮਹਿੰਗਾ ਬੀਜ ਹੈ, ਪਰ ਕਣਕ ਕਹਿੰਦੇ ਬਾਹਲੀ ਨਿਕਲਦੀ। ਆਪਾਂ ਅੱਠ ਸੌ ਬਹੱਤਰ ਵੀ ਬੀਜਾਂਗੇ, ਅੱਠ ਸੌ ਛੱਬੀ ਦਾ ਘਰ ਦਾ ਬੀਜ ਦੀ ਆਪਣੇ ਕੋਲੇ ਆਮ, ਅੱਠ ਸੌ ਬਹੱਤਰ ਸਰਤਾਜ ਤੇ ਅੱਠ ਸੌ ਛੱਬੀ, ਤਿੰਨ ਹੋ ਗਈਆਂ ਆਪਣੇ ਕੋਲ ਵੈਰਾਈਟੀਆਂ। ਕਿਆ ਪਤਾ ਕਿਵੇਂ ਠੀਕ ਹੈ?
ਵਧੀਆ ਜੀ। ਹਾਂਜੀ, ਠੀਕ ਹੈ।
ਮੈਂ ਲੈ ਕੇ ਆਉਣਾ ਰੋਟੀ ਪਾਣੀ ਤੁਹਾਡਾ। ਹਾਂ ਵਿੱਚ ਬੀਜ ਚੈੱਕ ਕਰ ਲੈ, ਖੜ ਕੇ ਜਦੋਂ ਹੁਣ ਲਾਊਗਾ ਖੜਾ ਲਈ ਇਹਨੂੰ, ਖੜਾ ਲਾ ਜੋ ਤੇ ਬੀਜ ਚੈੱਕ ਕਰਾਂਗੇ। ਅਰੇ ਐ ਟਰੈਕਟਰ ਮੂਹਰੇ ਖੜਾ ਹੁੰਦਾ ਜੀ, ਦੇਖੋ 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 ਦੇਖੋ, ਬੀਜ ਚੈੱਕ ਕਰ ਲਈਏ ਪੁੱਤ। ਇੱਕੇ ਲੱਤ ਗਿਆ ਸਾਰੀ ਲਿਫਟ ਛੱਡ ਦਿਆ ਕਰ ਹੇਠ, ਸੌਖਾ ਰਹਿੰਦਾ ਫਿਰ। ਐਂ ਰੱਖਿਆ ਬਸ, ਇਹਨੂੰ ਹੱਥ ਹੀ ਮਾਰ ਦੇ ਚ।
ਸਹੀ ਪੈਂਦਾ ਡੈਡੀ ਰੇ
ਰੇ ਫੁੱਲ ਭਰੀ ਟੈਂਕੀ,
ਇੱਕ ਫੁੱਲ ਭਰੀ ਵੀ ਆ, ਦੋ ਉਹ ਪਾਏ ਸੀ।
ਫੁੱਲ ਭਰ ਕੇ ਦੀ।
ਟੈਂਕੀ ਨਹੀਂ ਭਰੀ ਸੀ।
ਹਾਂ,
ਇੱਕ ਬੋਰੀ ਪਾਤੀ ਸੀ, ਦੋ ਝੋਲੇ ਪਾਤੇ ਸੀ।
ਟੈਂਕੀ ਉਣੀ ਦੀ ਅੱਧੀ ਟੈਂਕੀ ਰਹਿ ਗਈ।
ਟੈਂਕੀ ਖਾ ਬਸ ਊਣੀ ਸੀ ਟੈਂਕੀ।
ਫਿਰ ਦੋ ਵਿੱਕੀ ਵਿੱਚ ਬਹੁਤ ਵੀ ਬਹੁਤ ਰੇਹ ਪੈਂਦਾ। ਤੂੰ ਕਹਿੰਦੀ ਆਹ ਵਿੱਚ ਨਹੀਂ ਲਾਇਆ, ਮੂੰਗੀ ਜੀ ਉੱਤੇ ਆ ਗਈ ਉੱਤੇ। ਆਹ ਪਾਇਆ ਜੀ ਅਸੀਂ ਗਰੋਮਰ ਵਿੱਚ, ਇਹਦੇ ਗਰੋਮਰ ਦੇਖੋ, ਗਰੋਮਰ ਪਾਇਆਗਾ।
ਜਾਣਦਾ।
ਰੋਮਰ। ਚਲੋ ਜੀ, ਉੱਥੇ ਜਾ ਕੇ ਵੀ ਤੇ ਕਰ ਲਈ, ਮੁੱਕੂਗਾ ਵੀ ਵੀ ਮੁੱਕੂ ਜੋ ਤਾਂ ਵੀ ਮੁੱਕੂਗਾ।
ਮੁੱਕੂਗਾ।
ਜੇ ਮੁੱਕਾ ਦਸ ਵੀਹ ਕਿਲੋ ਹੋਰ ਲਿਆਵਾਂਗੇ, ਇਹਨੂੰ ਕਿੱਲੇ ਨੂੰ ਕਲੀਅਰ ਕਰਾਂਗੇ।
ਕਿੰਨਾ ਕੁ ਮੁੱਕੂਗਾ?
ਨਹੀਂ, ਹੋਰ ਚੱਕ ਦਾਂਗੇ ਸਾਈਡਾਂ ਤੇ ਫਿਰ।
ਠੀਕ ਆ, ਉਧਰ ਹੋਰ ਲਾ ਲਾਂਗੇ। ਇਹ ਕਿੰਨਾ ਕੁ ਰਹਿ ਗਿਆ ਇਹ ਚ ਵੀ?
ਪਿਆ ਹਜੇ ਪੰਦਰਾਂ ਵੀਹ ਕਿਲੋ। ਚੱਲ ਖੰਬੇ ਤੱਕ ਦਾ ਵਗ ਜੂਗਾ। ਚਲੋ ਜੀ, ਪੁੱਤ ਸਿੱਖ ਗਿਆ ਕੰਮ ਕਰਾਉਣ ਬਰਾਬਰ ਨਾਲ, ਸੁੱਖ ਬਹੁਤ ਹੋ ਗਿਆ ਜੀ। ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨੂੰ, ਤੰਦਰੁਸਤੀ ਬਖਸ਼ੇ ਨਾ। ਬਾਣ ਦੀ ਗੱਲ ਬਣਦੀ ਜਾਂਦੀ ਹੈ, ਜਿਵੇਂ ਕਹਿੰਦੇ ਆ ਬੂਟੀਆਂ ਪਾਈ ਜਾਂਦਾ ਖੇਤ 'ਚ, ਇੰਨਾ ਜੀਵ ਬਣ ਲੱਗਿਆ ਬਈ ਬੂਟੀਆਂ ਪਾਈਆਂ ਖੇਤ 'ਚ ਕੰਮ ਕਰਦੇ ਨੇ। ਅੱਜ ਬੂਟੀਆਂ ਪੈ ਰਹੀਆਂ ਨੇ, ਦੇਖੋ ਜੀ। ਵਾਹਣ ਬਣ ਰਿਹਾ ਨਾ ਰੂੰ ਵਰਗਾ, ਥੋੜਾ ਜਿਹਾ ਖੁਸ਼ਕ ਵਾਹਣ ਆ, ਤਾਂ ਹੀ ਵਾਹ ਕੇ ਬੀਜਿਆ। ਇੱਧਰ ਹੈਪੀ ਸੀਡਰ ਚੱਲ ਜ਼ੀਰੋ ਡਰਿਲ ਨਾਲ ਬਾ ਮੁੰਡਾ ਬੀਜ ਰਿਹਾ, ਇਹ ਵੀ ਸਾਡਾ ਗਵਾਂਢੀ ਆ ਖੇਤ ਦਾ। ਦੇਖੋ।